ਪਟਿਆਲਾ ਦੇ ਮੋਦੀ ਕਾਲਜ ਨਜ਼ਦੀਕ ਪੈਂਦੇ ਚੌਂਕ ਵਿਖੇ ਭਗਵਾਨ ਵਾਲਮੀਕਿ ਜੀ ਦੇ ਨਾਮ ਤੇ ਚੌਂਕ ਦੀ ਸਥਾਪਨਾ ਕਰਨ ਦੇ ਸਬੰਧ ਵਿੱਚ ਇੱਥੇ ਜਲਦ ਨਿਰਮਾਣ ਕਾਰਜ ਸ਼ੁਰੂ ਕਰਵਾਉਣ ਲਈ ਸਮੂਹ ਵਾਲਮੀਕੀ ਭਾਈਚਾਰੇ ਵੱਲੋਂ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾ ਦਸ ਵੱਲੋਂ ਹਲਕਾ ਪਟਿਆਲਾ ਸ਼ਹਿਰੀ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨੂੰ ਇੱਕ ਮੰਗ ਪੱਤਰ ਭਾਵਾ ਦੇ ਰਾਸ਼ਟਰੀ ਸਲਾਹਕਾਰ ਵੀਰ ਪ੍ਰੇਮ ਖੋੜਾ ਦੀ ਅਗਵਾਈ ਵਿੱਚ ਸੌਂਪਿਆ ਗਿਆ। ਮੰਗ ਪੱਤਰ ਵਿੱਚ ਇਹ ਦੱਸਿਆ ਗਿਆ ਹੈ ਕਿ ਪਟਿਆਲਾ ਦੇ ਮੋਦੀ ਕਾਲਜ ਵਿਖੇ ਭਗਵਾਨ ਵਾਲਮੀਕ ਜੀ ਦੇ ਨਾਮ ਤੇ ਚੌਂਕ ਦਾ ਨਾਮ ਰੱਖਣ ਸੰਬੰਧੀ ਬੀਤੇ ਬਾਰਾਂ ਸਾਲ ਪਹਿਲਾਂ ਵੀ ਇੱਕ ਮੰਗ ਪੱਤਰ ਉਸ ਸਮੇਂ ਦੇ ਮੇਅਰ ਅਜੀਤਪਾਲ ਸਿੰਘ ਕੋਹਲੀ ਨੂੰ ਹੀ ਦਿੱਤਾ ਗਿਆ ਸੀ, ਜਿਸ ਨੂੰ ਨਗਰ ਨਿਗਮ ਵੱਲੋਂ ਪ੍ਰਵਾਨ ਕਰਦਿਆਂ ਉਕਤ ਸਥਾਨ ਤੇ ਵਾਲਮੀਕੀ ਜੀ ਚੌਂਕ ਦੇ ਨਿਰਮਾਣ ਸੰਬੰਧੀ ਨਗਰ ਨਿਗਮ ਹਾਊਸ ਵਿੱਚ ਮਤਾ ਵੀ ਪਾਸ ਹੋ ਚੁੱਕਿਆ ਸੀ, ਪਰ ਉਸ ਤੋਂ ਬਾਅਦ ਸਰਕਾਰ ਬਦਲ ਜਾਣ ਕਾਰਨ ਇਹ ਮੰਗ ਠੰਡੇ ਬਸਤੇ ਵਿੱਚ ਚਲੀ ਗਈ ਸੀ, ਜਦੋਂ ਕਿ ਭਾਵਾਰਾਜ ਦੇ ਵੀਰ ਪ੍ਰੇਮ ਖੋੜਾ ਇਹ ਉਕਤ ਮੰਗ ਨੂੰ ਵਾਰ-ਵਾਰ ਚੁੱਕਦੇ ਆ ਰਹੇ ਹਨ। ਵੀਰ ਪ੍ਰੇਮ ਖੋੜਾ ਨੇ ਦੱਸਿਆ ਕਿ ਇਸ ਸੜਕ ਅਧੀਨ ਆਉਂਦੇ ਦੋ ਹੋਰ ਚੌਂਕ ਹਨ, ਜਿੱਥੇ ਕਿ ਵੱਖ-ਵੱਖ ਚੌਂਕਾਂ ਦੇ ਨਾਮ ਰੱਖ ਦਿੱਤੇ ਗਏ ਹਨ, ਪਰ ਵਾਲਮੀਕੀ ਭਾਈਚਾਰੇ ਦੀ ਇਸ ਮੰਗ ਨੂੰ ਅੱਜ ਤੱਕ ਪੂਰਾ ਨਹੀਂ ਕੀਤਾ ਗਿਆ। ਇਹ ਮੰਗ ਅੱਜ ਵੀ ਅਧੂਰੀ ਹੈ। ਦੂਜੇ ਪਾਸੇ ਪਟਿਆਲਾ ਸ਼ਹਿਰੀ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨੇ ਦੱਸਿਆ ਕਿ ਵਾਲਮੀਕੀ ਭਾਈਚਾਰੇ ਦੀ ਇਸ ਮੰਗ ਤੇ ਜਲਦ ਹੀ ਅਮਲ ਕੀਤਾ ਜਾਵੇਗਾ। ਇਸ ਮੌਕੇ ਤੇ ਪ੍ਰਧਾਨ ਬਿੰਨੀ ਸਹੋਤਾ, ਸੀਮਾ ਵੈਦ, ਸੰਜੇ ਕਲਿਆਣ, ਮੰਗਤ ਕਲਿਆਣ, ਅਸ਼ੋਕ ਕੁਮਾਰ ਏਕਤਾ, ਪੰਮੀ ਦਰੋਗਾ, ਸੰਦੀਪ ਕੁਮਾਰ, ਵਿਜੇ ਕਲਿਆਣ, ਮੋਨੂ, ਰਾਜੇਸ਼ ਕੁਮਾਰ ਕਾਲਾ, ਰਿੰਕੂ ਵੈਦ, ਅਸ਼ੋਕ ਲੋਹਾਨ ਆਦਿ ਵੀ ਹਾਜ਼ਰ ਸਨ।
ਅੱਜ ਮਾਨਯੋਗ ਐਮਐਲਏ ਸਾਹਿਬ ਨੂੰ ਬੜੇ ਲੰਬੇ ਸਮੇਂ ਦੀ ਜਿਹੜੀ ਮੰਗ ਸੀ, ਉਹਦੇ ਲਈ ਮੰਗ ਪੱਤਰ ਦਿੱਤਾ ਔਰ ਐਮਐਲਏ ਸਾਹਿਬ ਨੇ ਵਿਸ਼ਵਾਸ ਦਿਲਾਇਆ ਕਿ ਇਹ ਜਿਹੜਾ ਕੰਮ ਹੈ ਜਲਦ।